ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ ਹਰਮਿੰਦਰ ਸੰਧੂ ਜੀ ਜਿਹੜੇ ਕਿ ਬਹੁਤ ਹੀ ਸੀਨੀਅਰ ਰਾਜਨੀਤਾ ਨੇ ਤਰਨਤਾਰਨ ਇਲਾਕੇ ਤੋਂ ਉਹ ਆਪਣੇ ਸੈਂਕੜੇ ਨਹੀਂ ਹਜ਼ਾਰਾਂ ਸਾਥੀਆਂ ਸਮੇਤ ਆਮ ਆਲੀ ਪਾਰਟੀ ਸ਼ਾਮਲ ਹੋ ਰਹੇ ਨੇ ਤੇ ਅਸੀਂ ਤਾਂ ਛੋਟੇ ਹੁੰਦੇ ਸੀ ਚਲੋ ਤੋ ਇਹ ਜਿੱਦਦੇ ਆਉਂਦੇ ਨੇ ਤੇ ਅਮਾਨੀ ਪਾਰਟੀਆਂ ਨੀਤੀਆਂ ਤੇ ਅਮਾਨੀ ਪਾਰਟੀ ਦੀ ਨੀਅਤ ਨੂੰ ਦੇਖ ਕੇ ਇਹਨਾਂ ਨੇ ਫੈਸਲਾ ਕੀਤਾ ਹਰ ਬੰਦੇ ਦਾ ਹੱਕ ਹੈ ਡੈਮੋਕਰੈਟਿਕ ਕੰਟਰੀ ਦੇ ਵਿੱਚ ਰਹਿਣੇ ਆ ਕਿ ਉਹ ਬਹੁਤ ਸਾਰੇ ਬੰਦੇ ਹਜੇ ਵੀ ਨਹੀਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਜਿਸ ਦਿਨ ਪਾਰਟੀ ਬਣਾਈ ਸੀ ਉਸ ਦਿਨ ਇਹ ਕਿਹਾ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਬਹੁਤ ਸਾਰੇ ਚੰਗੇ ਲੋਕ ਵੀ ਨੇ ਜਿਹੜੇ ਕੁੱਟਣ ਮਹਿਸੂਸ ਕਰਦੇ ਨੇ ਜਾਂ ਉਹਨਾਂ ਦੀ ਚਲਦੀ ਨਹੀਂ ਜਾਂ ਉਹਨਾਂ ਦੇ ਵਿਚਾਰਾਂ ਨੂੰ ਨਹੀਂ ਪ੍ਰਗਟ ਹੋਣ ਦਿੱਤਾ ਜਾਂਦਾ ਵਿਵਾਜੋ ਬਲਕਿ ਮਾ ਤੁਹਾਡਾ ਕਰਾਂਗੇ ਸੋ ਅਸੀਂ ਮਨੀਸ਼ ਸੋਦੀਆ ਸਾਹਿਬ ਬੈਠੇ ਆ ਅਸੀਂ ਰਾਜਨੀਤੀ ਦੇ ਵਿੱਚ ਚੰਗੇ ਲੋਕਾਂ ਦਾ ਇੱਕ ਸਮੂਹ ਬਣਾ ਰਹੇ ਹਾਂ ਦਾ ਚੰਗੇ ਲੋਕਾਂ ਦੇ ਵਿੱਚੋਂ ਹਰਮਿੰਦਰ ਸਿੰਘ ਜੀ ਅੱਜ ਪਾਰਟੀ ਜੁਆਇਨ ਕਰ ਰਹੇ ਹੈ ਹੈ ਜੀ ਪੂਰੀ ਟੀਮ ਪੂਰੀ ਟੀਮ ਸੈਂਕੜੇ ਹਜ਼ਾਰਾਂ ਕਿਉਂਕਿ ਜਿੰਨੀ ਵਾਰ ਵੀ ਇਲੈਕਸ਼ਨ ਲੜੇ ਹੈ ਜੇ ਤੁਸੀਂ ਉਹਨਾਂ ਦਾ ਇਹਨਾਂ ਦਾ ਰੈਕੋਰਡ ਚੈੱਕ ਕਰ ਲਓਗੇ ਤਾਂ 20 ਤੋਂ 40 ਹਜ਼ਾਰ ਵੋਟ ਮਤਲਬ ਹਰ ਵਕਤ ਪੈਂਦੀ ਰਹੀ ਹੈ ਚਾਹੇ ਆਜ਼ਾਦ ਲੜਦੇ ਹੋਣ ਚਾਹੇ ਕਿਸੇ ਪਾਰਟੀ ਕੋਲ ਚਲੋ ਹਾਰਾਂ ਜਿੱਤਾਂ ਚਲਦੀ ਰਹਿੰਦੀ ਨਾ ਕੋਈ ਅਸੀ ਗੱਲ ਨਹੀਂ ਸੋ ਮੈਂ ਇਹਨਾਂ ਦਾ ਸਵਾਗਤ ਕਰਨਾ ਬਤੌਰ ਮੁੱਖ ਮੰਤਰੀ ਪੰਜਾਬ ਦੇ ਸੇਵਾ ਦੇ ਵਿੱਚ ਆਉਣ ਕੰਮ ਕਰਨ ਇਹਨਾਂ ਦਾ ਤਜਰਬਾ ਜਿਹੜਾ ਅਸੀਂ ਖਾਸ ਤੌਰ ਤੇ ਇਸਤੇਮਾਲ ਕਰਾਂਗੇ ਕਿ ਇਨਾਂ ਦੇ ਤਜਰਬੇ ਨੂੰ ਇਸਤੇਮਾਲ ਕੀਤਾ ਜਾਵੇ ਤੇ ਇੱਕੋ ਜਿੰਦਗੀ ਮਿਲਦੀ ਹੈ ਜੀ ਬੰਦੇ ਨੂੰ ਤੇ ਜੇ ਉਹ ਦੇਸ਼ ਦੀ ਸੇਵਾ ਦੇ ਵਿੱਚ ਪੰਜਾਬ ਦੀ ਸੇਵਾ ਦੇ ਵਿੱਚ ਲੱਗ ਜੇ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਤੇ ਮੈਂ ਬਹੁਤ-ਬਹੁਤ ਸਵਾਗਤ ਕਰਦਾ ਮੈਂ ਆਫੀਸ਼ੀਅਲੀ ਪਹਿਲਾਂ ਮੈਂ ਬੇਨਤੀ ਕਰੂੰਗਾ ਸੰਧੂ ਸਾਹਿਬ ਨੂੰ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਮਨੀਸ਼ ਜੀ ਮਨੀਸ਼ ਸ਼ੋਧਿਆ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਵਿੰਦ ਕੇਜਰੀਵਾਲ ਸਾਹਿਬ ਔਰ ਸਮੁੱਚੀ ਲੀਡਰਸ਼ਿਪ ਇੱਥੇ ਬੈਠੀ ਆ ਔਰ ਪੂਰੇ ਪ੍ਰੈਸ ਵਾਲੇ ਸਾਰਨਾ ਪਹਿਲਾਂ ਮੈਂ ਸਤਿਕਾਰਨਾਮ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਵਾਲ ਵੀ ਪੁੱਛਣੇ ਆ ਤੇ ਮੈਂ ਉਹਨਾਂ ਦਾ ਜਵਾਬ ਵੀ ਦੇਣਾ ਤਿੰਨ ਦਿਹਾੜਿਆਂ ਤੋਂ ਤਕਰੀਬਨ ਤਿੰਨ ਦਹਾਕੇ ਹੋ ਗਏ ਕਿ ਮੈਂ ਪੋਲਿਟਿਕਸ ਦੇ ਵਿੱਚ ਪੈਰ ਰੱਖਿਆ ਨੂੰ ਔਰ ਮੈਂ ਇਹ ਵੀ ਜ਼ਿਕਰ ਕਰਨਾ ਚਾਹਨਾ ਕਿ ਸਾਰਨੋਂ ਪਹਿਲਾਂ ਮੈਂ 2002 ਦੇ ਵਿੱਚ ਇੰਡੀਪੈਂਡੈਂਟ ਇਲੈਕਸ਼ਨ ਤਰਨਤਾਰਨ ਦੇ ਵਿੱਚ ਲੜੀ ਸੀ ਸੀਮ ਸਾਹਿਬ ਔਰ ਇੰਨਾ ਪਿਆਰ ਇੰਨਾ ਸਤਕਾਰ ਦਿੱਤਾ ਪਬਲਿਕ ਨੇ ਜਨਤਾ ਨੇ ਮੇਰੇ ਭਰਾਵਾਂ ਨੇ ਮੇਰੇ ਵੀਰਾਂ ਨੇ ਸਾਡੀਆਂ ਮਾਵਾਂ ਨੇ ਸਾਡੀਆਂ ਭੈਣਾਂ ਨੇ ਇੰਨਾ ਸਤਕਾਰ ਦਿੱਤਾ ਕਿ ਤਕਰੀਬਨ ਤਕਰੀਬਨ ਉਦੋਂ بڑے ਵੱਡੇ ਦਿਗਜ ਜਿਹੜੇ ਸੀਐਮ ਲੈਵਲ ਦੇ ਸੀਐਮ ਦੇ ਕੋਈ ਪੁੱਤ ਸੀ ਕੋਈ ਸੀਐਮ ਦੀ ਬਰਾਬਰੀ ਕਰਦਾ ਸੀ ਬ੍ਰਹਮਪੁਰਾ ਸਾਹਿਬ ਔਰ ਸਾਬ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਛੋਟਾ ਬੇਟਾ ਗੁਰਿੰਦਰ ਕੈਰੋਂ ਉਹ ਕਾਂਗਰਸ ਦੀ ਟਿਕਟ ਤੋਂ ਸੀ ਮੈਂ ਕਈ ਵਾਰਾ ਪ੍ਰੈਸ ਨੂੰ ਕੋਈ ਗੱਲ ਜਿਹੜੀ ਰਹਿ ਨਾ ਜਾਵੇ ਮੈਂ ਜ਼ਿਕਰ ਕਰਨਾ ਚਾਹੁੰਦਾ ਔਰ ਇਨੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮਿਹਰ ਹੋਈ ਉਸ ਪਰਮਾਤਮਾ ਦੀ ਮਿਹਰ ਹੋਈ ਕਿ ਤਕਰੀਬਨ ਤਰੀਕਮਨ 7000 ਵੋਟ ਨਾਲ ਜਨਤਾ ਨੇ ਫਤਵਾ ਦਿੱਤਾ ਔਰ ਮੈਨੂੰ ਜਿਤਾਇਆ ਇੰਡੀਪੈਂਡੈਂਟ ਉਤੋਂ ਬਾਅਦ ਹਾਲਾਤ ਬਦਲੇ ਇੱਕ ਮਨਚ ਜਜ਼ਬਾ ਸੀ ਜਿਵੇਂ ਸੀਐਮ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਮੇਰੇ ਮਨਚ ਬਹੁਤ ਵੱਡਾ ਜਜ਼ਬਾ ਸੀ ਵੀ ਕੰਮ ਕਰਨੇ ਨੇ ਇਲਾਕੇ ਦੇ ਵਿੱਚ ਔਰ ਮੈਨੂੰ ਇਹ ਨਾ ਸਮਝੋ ਮੈਂ ਕੋਈ ਪੋਲੀਟਿਕਲੀ ਕੋਈ ਬੈਕਗ੍ਰਾਉਂਡ ਸੀ ਜਾਂ ਮੇਰੇ ਫਾਦਰ ਕੋਈ ਸੀਐਮ ਰਹੇ ਜਾਂ ਮੇਰੇ ਫਾਦਰ ਇੱਕ ਸਧਾਰਨ ਪਰਿਵਾਰ ਸੀ ਮੇਰੇ ਫਾਦਰ ਵੀ ਬਹੁਤ ਮਿਹਨਤੀ ਇਨਸਾਨ ਸਨ ਔਰ ਤਕਰੀਬਨ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਜਿਆਦਾ ਸਫਰ ਉਹਨਾਂ ਨੇ ਸਾਈਕਲ ਤੇ گزارਿਆ ਸਾਈਕਲ ਦੇ ਉੱਤੇ ਉਹ ਆਪਣੀਆਂ ਪੈਲੀਆਂ 'ਚ ਜਾਂਦੇ ਸੀ ਤੇ ਸਾਈਕਲ ਤੇ ਹੀ ਉਹਨਾਂ ਨੇ ਆਪਣੇ ਬੰਦਿਆਂ ਦੀਆਂ ਰੋਟੀਆਂ ਢੂੰਢੇ ਹੁੰਦੇ ਸੀ ਇਹ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਅਸਲੀਅਤ ਦੱਸਦਾ ਕਿਉਂਕਿ ਅੱਜ ਸਮੁੱਚਾ ਜਗਤ ਵੇਖ ਰਿਹਾ ਸਮੁੱਚਾ ਹਿੰਦੁਸਤਾਨ ਵੇਖ ਰਿਹਾ ਬਾਹਰ ਦੇ ਮੁਲਕ ਵੀ ਅੱਜ ਪ੍ਰੈਸ ਦੇ ਵਿੱਚ ਇਹ ਚੀਜ਼ਾਂ ਵੇਖਣ ਦੇ ਹੋਣਗੇ ਮੈਂ ਕਿਸੇ ਲਾਲਚ ਨੂੰ ਆਇਆ ਇਹ ਮਤ ਸਮਝਿਓ ਕਿਉਂਕਿ ਜੇ ਮੇਰੇ ਇਨਾ ਲਾਲਚ ਹੁੰਦਾ ਇੱਕ ਸਿਆਸੀ ਤੌਰ ਤੇ ਤੇ ਫਿਰ ਤੇ ਮੈਂ 2002 ਦੀ ਅਮਰਿੰਦਰ ਸਿੰਘ ਉਹਨਾਂ ਦੀ ਸਰਕਾਰ ਸੀ ਤੇ ਮੈਨੂੰ ਤੇ ਬੜਾ ਜ਼ੋਰ ਲੱਗਾ ਔਰ ਅਸੀਂ ਉਦੋਂ 9 ਅਸੀਂ ਐਮਐਲਏ ਇੰਡੀਪੈਂਡੈਂਟ ਜਿੱਤੇ ਸਾਂ ਸਾਹ ਛੋਟੇਪੁਰ ਸਾਹਿਬ ਹੋਰ ਵੀ ਜਿਹੜੇ ਆ ਆਪਣਾ ਜੀਤਮਿੰਦਰ ਹੁਣੀ ਹੋਰ ਕਾਂਗੜਾ ਸਾਹਿਬ ਜਿਹੜੇ ਮਨਿਸਟਰ ਰਹਿ ਪਿੱਛੇ ਕਾਫੀ ਅਸੀਂ ਬੰਦੇ ਅਸੀਂ 9 ਜਿੱਤੇ ਸਾਂ ਸੋਨੀ ਸਾਹਿਬ ਵੀ ਸੀਗੇ ਉਹਦੇ ਵਿੱਚ ਪਰ ਮੇਰੇ ਮਨ ਚ ਇਹ ਗੱਲ ਆਈ ਵੀ ਇਹ ਲੋਕ ਕੀ ਕਹਿਣਗੇ ਕਿ ਹਰਮੀਤ ਪਾਵਰ ਨਾਲ ਜੁੜ ਗਿਆ ਇਹ ਝੋਲੀ ਚ ਪੈ ਗਿਆ ਨਹੀਂ بڑے بڑے ਅਫਸਰਾਂ ਨੇ ਦਬਕੇ ਮਾਰੇ ਐਸਐਸਪੀ ਲੈਵਲ ਨੇ ਆਈਜੀ ਲੈਵਲਾਂ ਨੇ بڑے ਦਬਕੇ ਮਾਰੇ ਕਿਵੇਂ ਕੱਟੋਗੇ 5 ਸਾਲ بڑے ਔਖੇ ਨੇ ਪਰ ਨਈ ਸਟੈਂਡ ਲਿਆ ਠੋਕ ਵਜਾ ਕੇ ਸਟੈਂਡ ਲਿਆ ਆਪੋਜੀਸ਼ਨ ਚ ਖਲੋਤੇ ਕਿ ਕੋਸ਼ ਨਾ ਕੋਸ਼ ਪੰਜਾਬ ਦੀ ਪੰਜਾਬ ਦੇ ਹੱਕਾਂ ਦੀ ਪੰਜਾਬ ਲਈ ਕੁਝ ਨਾ ਕੁਝ ਕਰਦੀਏ ਚਲੋ ਸਮਾਂ ਗੁਜ਼ਰਿਆ ਹਾਲਾਤ ਬਦਲੇ ਤੁਹਾਨੂੰ ਪਤਾ ਹੀ ਆ ਕਈ ਵਾਰਾ ਪਾਰਟੀਆਂ ਦਾ ਹੁੰਦਾ ਪਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਇੱਕ ਕਾਰਨ ਆ ਸ਼ਮੂਲੀਅਤ ਦਾ ਕਿ ਜਿਹੜੇ 3 ਸਾਲ ਤੋਂ ਉੱਤੇ ਗੁਜ਼ਰੇ ਨੇ ਦੇਖੋ ਮੈਂ ਇੱਕ ਚੀਜ਼ ਵੇਖੀ ਆ ਹੁਣੇ ਸੀਐਮ ਸਾਹਿਬ ਨੇ ਜ਼ਿਕਰ ਵੀ ਕੀਤਾ ਨੀਅਤ ਦੀ ਨੀਅਤ ਦੀ ਗੱਲ ਕੀਤੀ ਆ ਕਈ ਵਾਰ ਇਨਸਾਨ ਕੋ ਕੰਮ ਨਹੀਂ ਹੁੰਦੇ ਕਿਉਂਕਿ ਢਾਂਚਾ ਹੀ ਇੰਨਾ ਵਿਗੜਿਆ ਹੁੰਦਾ ਹਾਲਾਤ ਹੀ ਇਹੋ ਜਿਹੇ ਵਿਗੜੇ ਹੁੰਦੇ ਆ ਕਿ ਉਹਨੂੰ ਸੁਧਾਰਦਿਆਂ ਸੁਧਾਰਦਿਆਂ ਤੁਹਾਨੂੰ ਟਾਈਮ ਲੱਗਦਾ ਔਰ ਅਸੀਂ ਵੀ ਹਿੱਸਾ ਸੀਗੇ ਉਹਦੇ ਵਿੱਚ ਪਰ ਜਦੋਂ ਕੋਈ ਸੁਣੇ ਹੀ ਨਾ ਜਦੋਂ ਕੋਈ ਗੱਲ ਮੰਨਣ ਨੂੰ ਤਿਆਰ ਹੀ ਨਹੀਂਗਾ ਤੇ ਫਿਰ ਦੇਖੋ ਇਨਸਾਨ ਨੂੰ ਸਟੈਂਡ ਕਿਤੇ ਨਾ ਕਿਤੇ ਲੈਣਾ ਪੈਂਦਾ ਸੋ ਅੱਜ ਨੀਤੀ ਤੇ ਨiyet ਨੂੰ ਵਿੰਦਿਆ ਹੋਇਆ ਅੱਜ ਰਵਿੰਦ ਕੇਜਰੀਵਾਲ ਸਾਹਿਬ ਮਨੀਸ਼ ਜੀ ਔਰ ਅੱਜ ਜਿਵੇਂ ਸੀਐਮ ਸਾਹਿਬ ਪੰਜਾਬ ਤੇ ਪੰਜਾਬੀਆਂ ਲਈ ਜੋ ਇਹਨਾਂ ਦੇ ਉਹਨਾਂ ਪ੍ਰਤੀ ਵਫਾਦਾਰੀ ਆ ਜੋ ਉਹਨਾਂ ਪ੍ਰਤੀ ਇੱਕ ਚੰਗੀ ਸੋਚ ਲੈ ਕੇ ਚੱਲਿਆ ਮੈਂ ਸਮਝਦਾ ਅੱਜ ਮੇਰਾ ਵੀ ਫਰਜ਼ ਬਣਦਾ ਵੀ ਕੋਈ ਸੰਯੋਗ ਦਈਏ ਕੋਈ ਪੰਜਾਬ ਦੇ ਵਿੱਚ ਹਿੱਸਾ ਪਾਈਏ ਕੋਈ ਲਾਕੇ ਦਾ ਕੋਈ ਸਵਾਰਿਆ ਜਾਵੇ ਤੇ ਆਉਂਦੇ ਸਮੇਂ ਦੇ ਵਿੱਚ ਜਿਹੜਾ ਆ ਉਹ ਕੁਛ ਨਾ ਕੁਛ ਪੰਜਾਬੀਆਂ ਲਈ ਤੇ ਪੰਜਾਬ ਲਈ ਯੋਗਦਾਨ ਪਾਈਏ ਬੜੀ ਬਦਕਿਸਮਤੀ ਦੀ ਗੱਲ ਆ ਔਰ ਬੜੀ ਅਫਸੋਸ ਵਾਲੀ ਗੱਲ ਆ ਕਿ ਸਾਡੇ ਐਮਐਲਏ ਸਾਹਿਬ ਜਦੋਂ ਦੀ ਇਹ ਸਰਕਾਰ ਬਣੀ ਆ ਕਈ ਵਾਰਾ ਲੋਕ ਕਹਿ ਦਿੰਦੇ ਨੇ ਜੀ ਕੰਮ ਨਹੀਂ ਹੋਇਆ ਜੀ ਇੰਜ ਨਹੀਂ ਹੋਇਆ ਮੈਂ ਥੋੜਾ ਜਿਹਾ ਜ਼ਿਕਰ ਕਰ ਦੇਣਾ ਚਾਹੁੰਨਾ ਕਿ ਉਹਨਾਂ ਦੀ ਸਿਹਤ ਜਦੋਂ ਦੇ ਐਮਐਲਏ ਬਣੇ ਸੀ ਉਹ ਠੀਕ ਨਹੀਂ ਸੀਗੀ ਉਹ ਇਹੋ ਜੀ ਭਿਆਨਕ ਬਿਮਾਰੀ ਸੀ ਜਿਹਦੇ ਕਰਕੇ ਉਹ ਕੰਮ ਨਹੀਂ ਕਰ ਸਕੇ ਔਰ ਅੱਜ ਮੈਂ ਦੇਖੋ ਅੱਜ ਮੇਰੇ ਤੇ ਸੀਐਮ ਸਾਹਿਬ ਦਾ ਨਿਸ਼ਚੀ ਦਾ ਅੱਜ ਮੇਰੇ ਤੇ ਹੱਥ ਆ ਔਰ ਮੈਂ ਖਾਸ ਕਰਕੇ ਮੈਂ ਡਿੰਪੀ ਜੀ ਦੀ ਗੱਲ ਕਰਨੀ ਚਾਹਨਾ ਇਹਨਾਂ ਦਾ ਕੁਝ ਦਿਨ ਪਹਿਲਾਂ ਮੈਨੂੰ ਸੁਣਾ ਗਿਆ ਸੀ ਜੀ ਸੀਮ ਸਿੰਘ ਆਂਦੇ ਵੀ ਹਰਮੀਤ ਤਕੜੇ ਹੋ ਕੇ ਜੇ ਕੰਮ ਸੰਭੀਏ ਤੇ ਮੈਂ ਕਿਹਾ ਜੀ ਤੁਸੀਂ ਬਾਹ ਫੜਾ ਦਿਓ ਖੜਾ ਕਰ ਦਿਓ ਬਹਿਣ ਜੋਗਾ ਫਿਰ ਅਸੀਂ ਆਪੇ ਕਰ ਲਾਂਗੇ ਜੀ ਸੋ ਇਸ ਕਰਕੇ ਕੰਮ ਕਰਨਾ ਜਾਣਦੇ ਆ ਸੀਐਮ ਸਾਹਿਬ ਮਾਜੇ ਦੇ ਵਿੱਚ ਤਕੜੇ ਹੋ ਕੇ ਕੰਮ ਕਰਾਂਗੇ ਤੇ ਇਲਾਕੇ ਦਾ ਸੌਰਿਆ ਜੋ ਲੋਕਾਂ ਦਾ ਸੌਰਿਆ ਜੋ ਬਾਰਡਰ ਏਰੀਆ ਆ ਔਰ ਅਸੀਂ ਜਾਣਦੇ ਹਾਂ ਉਸ ਬਾਰਡਰ ਏਰੀਆ ਦੇ ਵਿੱਚ ਕਿਹੜੀਆਂ ਕਿੜੀਆਂ ਘਾਟਾਂ ਨੇ ਦੇਖੋ ਮੈਂ ਅੱਗੇ ਇੱਕ ਜ਼ਿਕਰ ਕੀਤਾ ਸੀ ਕਿ ਜਦੋਂ ਕਿਸੇ ਨੇ ਸੁਣਨੀ ਨਹੀਂ ਤੁਸੀਂ ਕਈ ਵਾਰਾ ਕਹੋਗੇ ਜੀ ਤੁਸੀਂ ਤਾਂ ਹਿੱਸਾ ਸੀ ਹਾਂ ਹਿੱਸਾ ਸਾ ਇਹਦੇ ਵਿੱਚ ਕਿਹੜੀ ਗੱਲ ਆ ਪਰ ਅਗਲੇ ਬੰਦੇ ਕੋਈ ਸੁਣੇ ਵੀ ਤੇ ਨਾ ਜੇ ਕੋਈ ਸੁਣੂਗਾ ਨਹੀਂ ਤੇ ਫਿਰ ਹਿੱਸੇ ਤੇ ਫਿਰ ਇਹੋ ਅੱਜ ਇੱਥੇ ਬਹਿਣ ਦਾ ਕਾਰਨ ਹੀ ਬਣਿਆ ਸੋ ਮੈਂ ਸਾਰਿਆਂ ਦਾ ਧੰਨਵਾਦੀ ਆ ਔਰ ਇੱਕ ਮੈਂ ਇਸ ਗੱਲ ਦੀ ਕਿਉਂਕਿ ਹਾਲੇ ਤੇ ਮੈਂ ਸਰਕਾਰ ਦਾ ਕੋਈ ਹਿੱਸਾ ਨਹੀਂਗਾ ਇੱਕ ਪਾਰਟੀ ਵਰਕਰ ਦੇ ਤੌਰ ਤੇ ਚੱਲੂਗਾ ਔਰ ਤੁਸੀਂ ਕੰਮ ਵੀ ਵੇਖਿਓ ਸੀਐਮ ਸਾਹਿਬ ਕੰਮ ਠੋਕ ਕੇ ਕਰਾਂਗੇ ਜਿਹੋ ਜਿਹਾ ਕੰਮ ਕਹੋਗੇ ਉਥੇ ਵਧੀਆ ਇਲਾਕੇ ਦਾ ਸਵਾਰਾਂਗੇ ਤੁਹਾਡਾ ਹੱਥ ਚਾਹੀਦਾ ਔਰ ਜਿਹੜਾ ਇੱਕ ਸਾਰ ਨੂੰ ਵੱਡਾ ਅੱਜ ਇਸ ਪਾਰਟੀ ਆਮ ਆਦਮੀ ਪਾਰਟੀ ਨੇ ਜਿਹਦਾ ਅੱਜ ਅਸੀਂ ਹਿੱਸਾ ਬਣੇ ਆ ਉਹ ਅੱਜ ਜਿਹੜਾ ਬੇਅਦਬੀ ਲਈ ਇੱਕ ਬਹੁਤ ਵੱਡਾ ਕਾਨੂੰਨ ਲੈ ਕੇ ਆਇਆ ਦੇਖੋ ਹਰ ਇੱਕ ਬੰਦਾ ਮਾਝੇ ਦਾ ਹੋਵੇ ਮਾਲਵੇ ਦਾ ਹੋਵੇ ਦੁਆਬੇ ਦਾ ਆਪਾਂ ਸਾਰੇ ਜਜ਼ਬਾਤੀ ਪੰਜਾਬੀ ਜਜ਼ਬਾਤੀ ਨੇ ਔਰ ਜਿਹੜਾ ਇਨਸਾਨ ਜਜ਼ਬਾਤਾਂ ਨਾਲ ਖਲਵਾੜ ਕਰਦਾ ਮੇਰਾ ਖਿਆਲ ਉਹ ਤੋਂ ਵੱਡਾ ਗੁਨਾਹਗਾਰ ਕੋਈ ਨਹੀਂ ਔਰ ਜਿਹੜਾ ਅੱਜ ਆਮ ਆਦਮੀ ਪਾਰਟੀ ਨੇ ਇੱਕ ਕਾਨੂੰਨ ਲੈ ਕੇ ਆਏ ਸੀਐਮ ਸਾਹਿਬ ਅੱਜ ਇਹ ਸਾਰਿਆਂ ਦੀ ਜਿੰਨੇ ਵੀ ਐਮਐਲਏ ਸਹਿਬਾਨ ਨੇ ਇਹਨਾਂ ਨੇ ਜੋ ਅੱਜ ਉਹਦੇ 'ਚ ਯੋਗਦਾਨ ਪਾਇਆ ਮੈਂ ਪੰਜਾਬ ਵੱਲੋਂ ਪੰਜਾਬੀਆਂ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਇਹ ਕਾਨੂੰਨ ਲਿਆਉਣਾ ਬੜਾ ਜ਼ਰੂਰੀ ਸੀ ਜਿਹੜਾ ਉੱਠਦਾ ਧਾਰਮਿਕ ਤੌਰ ਤੇ ਤੁਹਾਨੂੰ ਲੈ ਕੇ ਬਹਿ ਜਾਂਦਾ ਧਾਰਮਿਕ ਤੌਰ ਤੇ ਤੁਹਾਨੂੰ ਨੀਚਾ ਵਿਖਾਉਂਦਾ ਸੋ ਅੱਜ ਮੈਂ ਇਸ ਚੀਜ਼ ਨਾਲ ਵੀ ਅੱਜ ਬੜਾ ਇਸ ਕੱਲ ਪਰਸੋਂ ਦੀ ਇਹ ਚਰਚਾ ਚੱਲਣ ਡਈ ਸੀ ਉਹ ਵੀ ਤੁਹਾਡਾ ਧੰਨਵਾਦ ਸੋ ਹੋਰ ਕੋਈ ਜੇ ਕੋਈ ਕੁਐਸਚਨ ਹੈਗਾ ਤੇ ਤੁਸੀਂ ਪੁੱਛ ਲਓ 1 ਬਾਈ 1 ਜੀ 1 ਬਾਈ ਜੀ ਪਹਿਲੇ ਵੀ ਤੁਹਾਡੀ ਆਮ ਆਦਮੀ ਪਾਰਟੀ ਦੀ ਗੱਲਬਾਤ ਚੱਲੀ ਸੀ ਆਨ ਦੀ ਪਰ ਕਸ਼ਮੀਰ ਸਿੰਘ ਸੋਹਣ ਕੋਈ ਕਿਹਾ ਸੀਗਾ ਕਿ ਅਗਰ ਤਾਨੂੰ ਜੁਆਇਨ ਕੀਤਾ ਨਾ ਮੈਂ ਰਿਗਨ ਕਰ ਦੂੰਗਾ ਦੇਖੋ ਮੇਰੇ ਨਾਲ ਕੋਈ ਗੱਲ ਨਹੀਂ ਸੀ ਚੱਲੀ ਜੀ ਇਹ ਅਫਵਾਹਾਂ ਨੇ ਮੈਂ ਤੁਸੀਂ ਸੋਚ ਸਕਦੇ ਹੋ ਤਿੰਨ ਵਾਰੀ ਮੈਂ ਐਮਐਲਏ ਰਿਹਾ ਵਾਂ ਇੱਕ ਸਿਟਿੰਗ ਐਮਐਲਏ ਹੋਣ ਤੇ ਮੈਂ ਜੋ ਉਹ ਕੰਮ ਚਲਾਉਣ ਦੇ ਹੁਣ ਮੈਂ ਉਹਦੇ ਵਿੱਚ ਕੋਈ ਵਿਗਨ ਬਣਾ ਇਹੋ ਜੀ ਕੋਈ ਗੱਲ ਨਹੀਂ ਸੀ ਜਿਹੜਾ ਫੈਸਲਾ ਹੋਇਆ ਇਹ ਜਿਹੜਾ ਹੈ ਹੁਣੇ ਹੀ ਫੈਸਲਾ ਹੋਇਆ ਇਹ ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ ਮੈਂ ਜੱਜਮੈਂਟ ਕਰਦਾ ਹਾਂ ਨਾ ਸਾਂ ਵੀ ਐਸ ਪਲ ਕੀ ਹੋ ਰਿਹਾ ਐਸ ਪਲ ਕੀ ਹੋ ਰਿਹਾ ਤੇ ਜੇ ਮੈਂ ਇੱਕੋ ਗੱਲ ਕੀਤੀ ਜੇ ਨੀਅਤ ਤੇ ਨੀਤੀ ਚੰਗੀ ਹੋਵੇ ਤੇ ਫੇਰ ਇਨਸਾਨ ਨੂੰ ਸਾਥ ਦੇਣਾ ਚਾਹੀਦਾ ਕੀ ਪਿਛਲੇ ਨਾਲ ਤਰਨਤਨ ਸਿਕਿਟ ਫਾਈਨਲ ਵੇ ਆਪਕਾ ਕੀ ਹੋਇਆ ਕੀ ਆ ਜੀ ਤਰਨਤਨ ਸਿਕਿਟ ਕੈਂਡੀ ਨਹੀਂ ਅਬੀ ਦੇਖੋ ਮੈਂ ਐਸ ਅ ਕੈਂਡੀਡੇਟ ਬਣ ਕੇ ਨਹੀਂ ਇੱਥੇ ਬੈਠਾ ਮੈਂ ਪਾਰਟੀ ਦਾ ਵਰਕਰ ਬਣ ਕੇ ਬੈਠਾ ਹਾਂ ਜੋ ਮੈਂ ਨੇ ਆਪਕੋ ਪਹਿਲੇ ਦੱਸਾਇਆ ਕੋ ਨੀਤ ਮੇ ਖੋਟ ਨਹੀਂ ਹੈ ਤੁਸੀਂ ਅਕਾਲੀ ਦਲ ਤੋਂ ਖਫਾ ਹੋ ਕੇ ਇੱਥੇ ਆਏ ਹੋ ਜਾਂ ਆਮ ਆਦਮੀ ਪਾਰਟੀ ਤੋਂ ਇਨਸਪਾਇਰ ਹੋ ਕੇ ਆਏ ਹੋ ਦੇਖੋ ਦੋਨੇ ਗੱਲਾਂ ਨੇ ਵੇਖੋ ਤੁਸੀਂ ਕੁਐਸਚਨ ਕੀਤਾ ਹੈ ਦੋਵੇਂ ਗੱਲਾਂ ਨੇ ਇਹਨਾਂ ਦੀ ਨੀਅਤ ਸਾਫ ਆ ਉੱਥੇ ਸੁਣਦਾ ਕੋਈ ਨਹੀਂ ਗੱਲ ਕਲੀਅਰ ਹੋ ਗਈ ਇਹ ਨਹੀਂ ਕੋਈ ਕਿਹੜਾ ਨੰਦਾ ਕਿ ਬਿਕਰਮ ਸਿੰਘ ਮਜੀਠੀਆ ਕਰਕੇ ਬਹੁਤ سارے ਅਕਾਲੀ ਦਲ ਜਿਹੜੇ ਸੀ ਉਹ ਬਾਕੀ ਬਾਕੀ ਪਾਰਟੀਆਂ ਸ਼ਾਮਲ ਹੋ ਗਈ ਉਹਨਾਂ ਦੇ ਜਿਹੜੇ ਵੀ ਲੀਡਰ ਸੀ ਤੁਸੀਂ ਵੀ ਬਿਕਰਮ ਸਿੰਘ ਮਜੀਠੀਆ ਕਰਕੇ ਆਇਓ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਉਹ ਲੱਗਿਆ ਗਿਆ ਉਹਨਾਂ ਨੂੰ ਹੰੜ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਦੇਖੋ ਸਵਾਲ ਹੋਰ ਹੈ ਸ੍ਰੀ ਅੱਡੀ ਲੱਗਿਆ ਤੁਸੀਂ ਮੁਸ਼ਕਲ ਦੀ ਹੱਲ ਕੀਤੀ ਆ ਨਸ਼ਾ ਬਹੁਤ ਵੱਡਾ ਬਿਲਕੁਲ ਹਾਂਜੀ ਇੱਕ ਦੇਖੋ ਇਹ ਵੀ ਇੱਕ ਬੜਾ ਵੱਡਾ ਕਾਰਨ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇਖੋ ਸਾਡੀ ਬਾਰਡਰ ਬੈਲਟ ਦੇ ਵਿੱਚ ਜਾਂ ਸਮੁੱਚੇ ਪੰਜਾਬ 'ਚ ਮਾੜੇ ਐਲੀਮੈਂਟ ਨੇ ਇਹ ਦੁਨੀਆਂ ਦੇ ਉੱਤੇ ਨਸ਼ਾ ਹੈਗਾ ਆ ਤੁਸੀਂ ਕਿਹੜੇ ਅਮਰੀਕਾ 'ਚ ਵੇਖ ਲਓ ਕੈਨੇਡਾ 'ਚ ਵੇਖ ਲਓ ਕਿਤੇ ਵੇਖ ਲਓ ਪਰ ਜੇ ਇੱਕ ਨੀਤ ਸਾਫ਼ ਕਰਕੇ ਆਪਾਂ ਚੱਲੇ ਆਂ ਤੇ ਆਪਾਂ ਮੁਕਾਮ ਤੇ ਪਹੁੰਚਾਂਗੇ ਮੰਜ਼ਿਲ ਤੇ ਪਹੁੰਚਾਂਗੇ ਅਸੀਂ ਉਹਦਾ ਸਾਥ ਦੇਵਾਂਗੇ